ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਐਸਪੀ ਅਮਨਦੀਪ ਸਿੰਘ, ਉਸਨੇ ਨਵੀਂ ਗੱਡੀ ਲਈ ਤੇ ਗੱਡੀ ਦੇ ਵਿੱਚ ਸਵਾਰ ਹੋ ਕੇ ਉਸਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਅਤੇ ਉਸਨੇ ਇਹ ਕਿਹਾ ਕਿ ਮੈਂ ਨੌਕਰੀ ਜਦੋਂ ਵੀ ਜੁਆਇਨ ਕਰਾਂਗਾ ਤੇ ਨਵੀਂ ਗੱਡੀ ਜਦੋਂ ਲਵਾਂਗਾ ਤੇ ਮੈਂ ਨਵੀਂ ਗੱਡੀ ਦਾ ਮੱਥਾ ਸ਼੍ਰੀ Fatehgarh Sahib ਸ਼ਹੀਦਾਂ ਦੀ ਧਰਤੀ ਤੇ ਜਾ ਕੇ ਜ਼ਰੂਰ ਟਿਕਾ ਕੇ ਲਿਆਵਾਂਗਾ। ਆਪਣੀ ਨਵੀਂ ਗੱਡੀ ਦੇ ਵਿੱਚ ਸਵਾਰ ਹੋ ਕੇ ਅਮਨਦੀਪ ਸਿੰਘ ਗੁਰਦੁਆਰਾ Fatehgarh Sahib ਦੇ ਵਿੱਚ ਪਹੁੰਚ ਜਾਂਦਾ ਹੈ ਅਤੇ ਉਸ ਸ਼ਹੀਦਾਂ ਦੀ ਧਰਤੀ ਨੂੰ ਨਮਸਕਾਰ ਕਰਦਾ ਹੈ ਤੇ ਨਮਸਕਾਰ ਕਰਨ ਤੋਂ ਬਾਅਦ ਜਿਵੇਂ ਹੀ ਦਰਬਾਰ ਸਾਹਿਬ ਮੱਥਾ ਟੇਕਦਾ ਹੈ, ਠੰਡੇ ਬੁਰਜ ਜਾਂਦਾ ਹੈ ਅਤੇ ਉਸ ਤੋਂ ਬਾਅਦ ਜਿਵੇਂ ਹੀ ਉਹ ਲੰਗਰ ਹਾਲ ਵੱਲ ਪਹੁੰਚਦਾ ਹੈ ਤੇ ਲੰਗਰ ਛਕਣ ਤੋਂ ਬਾਅਦ ਉੱਥੇ ਬੈਠ ਕੇ ਕੀਰਤਨ ਸਰਵਣ ਕਰਨ ਲੱਗ ਜਾਂਦਾ ਹੈ। ਉਸ ਨੂੰ ਬਹੁਤ ਆਨੰਦ ਆਉਂਦਾ ਹੈ, ਸਕੂਨ ਆਉਂਦਾ ਹੈ, ਕਿਉਂਕਿ ਕਾਫੀ ਲੰਬੇ ਸਮੇਂ ਬਾਅਦ ਸ਼੍ਰੀ Fatehgarh Sahib ਦੀ ਧਰਤੀ ਤੇ ਉਹ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਉੱਥੋਂ ਵਾਪਸੀ ਕਰਨ ਦਾ ਉਸਨੇ ਪਲਾਨ ਬਣਾਇਆ, ਕਿਉਂਕਿ ਉਸਨੇ ਜਾ ਕੇ ਬਾਹਰ ਡਿਊਟੀ ਵੀ ਸੰਭਾਲਣੀ ਸੀ। ਤੇ ਜਿਵੇਂ ਹੀ ਦਰਬਾਰ ਸਾਹਿਬ ਦੇ ਬਾਹਰ ਨਿਕਲਦਾ ਹੈ ਤਾਂ ਬਾਹਰ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਵੱਖੋ ਵੱਖਰੀਆਂ ਸਟਾਲਾਂ ਲੱਗੀਆਂ ਅਤੇ ਉਸ ਦੀ ਨਜ਼ਰ ਇੱਕ ਠੇਲੇ ਦੇ ਉੱਪਰ ਪੈਂਦੀ ਹੈ, ਜਿੱਥੇ ਕਿ ਇੱਕ ਬਹੁਤ ਹੀ ਸੁੰਦਰ ਔਰਤ ਜੋ ਕਿ ਖਿਡੌਣੇ ਵੇਚ ਰਹੀ ਸੀ। ਉਹ ਚਿਹਰਾ ਕੋਈ ਜਾਣਿਆ ਪਹਿਚਾਣਿਆ ਲੱਗਿਆ। ਅਮਨਦੀਪ ਇੱਕ ਵਾਰ ਉਸ ਚਿਹਰੇ ਨੂੰ ਦੇਖ ਕੇ ਉੱਥੇ ਹੀ ਦੰਗ ਰਹਿ ਗਿਆ ਅਤੇ ਦੂਰੋਂ ਦੂਰੋਂ ਪਹਿਚਾਨਣ ਦੀ ਕੋਸ਼ਿਸ਼ ਕਰਨ ਲੱਗਿਆ। ਉਹ ਬਿਲਕੁਲ ਪਹਿਚਾਨ ਚੁੱਕਿਆ ਸੀ ਕਿ ਇਹ ਔਰਤ ਕੋਈ ਹੋਰ ਨਹੀਂ ਬਲਕਿ ਉਸੇ ਦੀ ਆਪਣੀ ਹੀ ਤਲਾਕਸ਼ੁਦਾ ਪਤਨੀ ਨੈਣਾ ਹੈ। ਪਰ ਨੈਣਾ ਜੋ ਕਿ ਆਪ ਤਾਂ ਬਹੁਤ ਚੰਗੇ ਘਰ ਤੋਂ ਸੀ, ਪਰ ਅੱਜ ਇਸ ਦੀ ਐਸੀ ਮਜਬੂਰੀ ਕੀ ਬਣ ਗਈ ਕਿ ਅੱਜ ਇੱਥੇ ਖਿਡੌਣੇ ਵੇਚ ਰਹੀ ਹੈ ਅਤੇ ਇੱਕ ਰੇਹੜੀ ਲਾਈ ਬੈਠੀ ਹੈ। ਉਸ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਜੋ ਨੇ ਉਹ ਘਰ ਕਰਨ ਲੱਗੇ ਅਤੇ ਉਹ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਆਖਰਕਾਰ ਨੈਣਾ ਦੀ ਐਸੀ ਕਿਹੜੀ ਮਜਬੂਰੀ ਬਣ ਗਈ ਕਿ ਅੱਜ ਇੱਥੇ ਇਹ ਖਿਡੌਣੇ ਵੇਚ ਰਹੀ ਹੈ। ਉਹ ਆਪਣੇ ਕਦਮਾਂ ਨੂੰ ਅਗਾਂਹ ਵਧਾਉਂਦਾ ਹੈ ਅਤੇ ਕਹਿੰਦਾ ਹੈ ਕਿ ਇੱਕ ਵਾਰ ਨੈਣਾ ਦੇ ਨਾਲ ਜਾ ਕੇ ਮੁਲਾਕਾਤ ਤਾਂ ਕੀਤੀ ਜਾਵੇ। ਨੈਣਾ ਆਪਣੇ ਕੰਮ ਦੇ ਵਿੱਚ ਮਸ਼ਗੂਲ ਸੀ, ਉਸ ਨੂੰ ਕੁਝ ਨਹੀਂ ਸੀ ਪਤਾ ਕਿ ਆਲੇ ਦੁਆਲੇ ਕੋਈ ਬੰਦਾ ਮੈਨੂੰ ਜੱਜ ਕਰ ਰਿਹਾ ਹੈ, ਕੋਈ ਮੈਨੂੰ ਦੇਖ ਰਿਹਾ ਹੈ, ਕਿਉਂਕਿ ਉਸ ਮੇਲੇ ਦੇ ਵਿੱਚ ਬਹੁਤ ਸਾਰੀਆਂ ਸਿੱਖ ਸੰਗਤਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ ਨੈਣਾ ਦਾ ਧਿਆਨ ਇੱਧਰ ਉੱਧਰ ਨਹੀਂ ਸੀ। ਉਸ ਦੇ ਕੋਲ ਪਹਿਲਾਂ ਹੀ ਬਹੁਤ ਸਾਰੇ ਗ੍ਰਾਹਕ ਖੜ੍ਹੇ ਸੀ ਜੋ ਖਿਡੌਣੇ ਖਰੀਦ ਰਹੇ ਸੀ, ਛੋਟੇ ਛੋਟੇ ਬੱਚੇ ਵੀ ਆ ਰਹੇ ਸੀ, ਖਿਡੌਣੇ ਖਰੀਦ ਰਹੇ ਸੀ ਅਤੇ ਲੈ ਕੇ ਜਾ ਰਹੇ ਸੀ। ਪਰ ਹੁਣ ਜੋ ਅਮਨਦੀਪ ਸਿੰਘ ਹੈ ਉਹ ਨੈਣਾ ਵੱਲ ਲਗਾਤਾਰ ਕਦਮ ਵਧਾ ਰਿਹਾ ਸੀ ਅਤੇ ਉਸ ਰੇਹੜੀ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਜਾ ਕੇ ਕਹਿੰਦਾ, ਨੈਣਾ ਤੂੰ ਇੱਥੇ? ਤੇ ਜਿਵੇਂ ਹੀ ਨੈਣਾ ਦੀ ਨਜ਼ਰ ਉੱਪਰ ਉੱਠਦੀ ਹੈ ਤਾਂ ਆਪਣੇ ਤਲਾਕਸ਼ੁਦਾ ਪਤੀ ਅਮਨਦੀਪ ਨੂੰ ਦੇਖਦੀ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ ਤੇ ਕਹਿੰਦੀ ਹੈ, ਅਮਨਦੀਪ ਤੂੰ ਇੱਥੇ? ਤਾਂ ਅਮਨਦੀਪ ਨੇ ਕਿਹਾ, ਹਾਂ, ਮੈਂ ਨਵੀਂ ਗੱਡੀ ਲਈ ਹੈ ਅਤੇ ਉਸ ਦਾ ਮੱਥਾ ਟਿਕਾਉਣ ਦੇ ਲਈ ਮੈਂ ਸ਼੍ਰੀ Fatehgarh Sahib ਦੀ ਧਰਤੀ ਤੇ ਆਇਆ ਹਾਂ ਤੇ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕਰਨ ਆਇਆ ਹਾਂ। ਤਾਂ ਜਿਵੇਂ ਹੀ ਨੈਣਾ ਨੇ ਇਹ ਗੱਲ ਸੁਣੀ ਕਿ ਨਵੀਂ ਗੱਡੀ, ਅਤੇ ਉਹ ਮਨ ਹੀ ਮਨ ਵਿੱਚ ਸੋਚਣ ਲੱਗੀ, ਤਾਂ ਉਸ ਤੋਂ ਬਾਅਦ ਅਮਨਦੀਪ ਸਿੰਘ ਕਹਿਣ ਲੱਗਿਆ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ SP ਲੱਗ ਗਿਆ ਹਾਂ। ਤੇ ਜਿਵੇਂ ਹੀ ਨੈਣਾ ਨੇ ਇਹ ਗੱਲ ਸੁਣੀ ਕਿ ਅਮਨਦੀਪ SP ਲੱਗਿਆ ਹੈ, ਤਾਂ ਉਹ ਸ਼ਰਮਿੰਦਗੀ ਦੇ ਨਾਲ ਉਸਨੇ ਆਪਣੀਆਂ ਨਜ਼ਰਾਂ ਝੁਕਾ ਦਿੱਤੀਆਂ ਅਤੇ ਥਰ ਥਰ ਕੰਬਣ ਲੱਗ ਗਈ ਅਤੇ ਜਿਵੇਂ ਬਹੁਤ ਜ਼ਿਆਦਾ ਸ਼ਰਮਿੰਦਾ ਹੋਵੇ ਤੇ ਅਮਨਦੀਪ ਦੀ ਗੁਨਾਹਗਾਰ ਹੋਵੇ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਆ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਤੁਹਾਡੇ ਮਨ ਦੇ ਵਿੱਚ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਆਖਰਕਾਰ ਜਦੋਂ ਅਮਨਦੀਪ ਅਤੇ ਨੈਣਾ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ ਤਾਂ ਉਹਨਾਂ ਦਾ ਤਲਾਕ ਕਿਉਂ ਹੋਇਆ, ਤੇ ਤਲਾਕ ਹੋਇਆ ਵੀ ਤਾਂ ਨੈਣਾ ਦੀ ਐਸੀ ਕਿਹੜੀ ਮਜਬੂਰੀ ਬਣ ਗਈ ਕਿ ਅੱਜ ਉਹ ਖਿਡੌਣੇ ਵੇਚਣ ਦੇ ਲਈ ਮਜਬੂਰ ਹੋਈ ਪਈ ਹੈ ਤੇ ਅੱਜ ਹੋਕੇ ਮਾਰ-ਮਾਰ ਕੇ ਖਿਡੌਣੇ ਵੇਚ ਰਹੀ ਹੈ, ਤੇ ਕਿਸੇ ਵਕਤ ਵਧੀਆ ਉਸਨੇ ਆਪਣਾ ਜੀਵਨ ਜੋ ਕਿ ਅਮਨਦੀਪ ਦੇ ਨਾਲ ਬਿਤਾਇਆ ਸੀ। ਪਰ ਅੱਜ ਇਸ ਪੂਰੀ ਗੱਲਬਾਤ ਜਾਣਨ ਦੇ ਲਈ ਤੁਹਾਨੂੰ ਇਹ ਪੂਰੀ ਕਹਾਣੀ ਸੁਣਨੀ ਪਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਅਮਨਦੀਪ ਜੋ ਅੱਜ ਇੱਕ SP ਲੱਗਿਆ ਹੋਇਆ ਹੈ, ਪਰ 10 ਸਾਲ ਪਹਿਲਾਂ ਇੱਕ ਸਧਾਰਨ ਅਤੇ ਹੋਣਹਾਰ ਵਿਦਿਆਰਥੀ ਸੀ ਜੋ ਕਿ PSC ਦੀ ਤਿਆਰੀ ਕਰ ਰਿਹਾ ਸੀ। ਉਸ ਦੇ ਮਨ ਦੇ ਵਿੱਚ ਦ੍ਰਿੜ ਨਿਸ਼ਚਾ ਸੀ, ਲਗਨ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ। ਉਹ ਦਿਨ ਰਾਤ ਮਿਹਨਤ ਕਰਦਾ ਸੀ ਅਤੇ ਆਪਣੇ ਮਾਤਾ-ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਲੱਗਿਆ ਹੋਇਆ ਸੀ। ਤਾਂ ਦੋਸਤੋ, ਉਸ ਦਿਨ ਜਿਸ ਦਿਨ ਇੱਕ ਵਿਆਹ ਸਮਾਰੋਹ ਦੇ ਵਿੱਚ ਜਾਂਦਾ ਹੈ ਤਾਂ ਉਸ ਦੀ ਮੁਲਾਕਾਤ ਨੈਣਾ ਦੇ ਨਾਲ ਹੁੰਦੀ ਹੈ। ਨੈਣਾ ਇੱਕ ਸਧਾਰਨ ਪਰ ਬਹੁਤ ਖੂਬਸੂਰਤ ਤੇ ਸਮਝਦਾਰ ਲੜਕੀ ਸੀ। ਉਸ ਦੀ ਮਿੱਠੀ ਬੋਲਚਾਲ ਤੇ ਅਮਨ ਦੀ ਸਰੀਰਕ ਮਨੁੱਖੀ ਸੋਚ ਨੇ ਉਸ ਦਾ ਦਿਲ ਛੋਹ ਲਿਆ। ਉਸ ਤੋਂ ਬਾਅਦ ਅਮਨਦੀਪ ਅਤੇ ਨੈਣਾ ਜੋ ਕਿ ਇੱਕ ਦੂਜੇ ਨੂੰ ਡੇਟ ਕਰਨ ਲੱਗੇ, ਇੱਕ ਦੂਜੇ ਨੂੰ ਮਿਲਣ ਲੱਗੇ। ਕੁਝ ਹਫ਼ਤਿਆਂ ਦੀ ਗੱਲਬਾਤ, ਮਿਲਣ ਜੁਲਣ ਤੇ ਪਰਿਵਾਰਾਂ ਦੀ ਸਹਿਮਤੀ ਤੋਂ ਬਾਅਦ ਜੋ ਕਿ ਦੋਵਾਂ ਦਾ ਵਿਆਹ ਹੋ ਗਿਆ। ਹੁਣ ਦੱਸ ਦਈਏ ਕਿ ਵਿਆਹ ਤੋਂ ਬਾਅਦ ਸ਼ੁਰੂ ਵਿੱਚ ਤਾਂ ਸਭ ਕੁਝ ਸੋਹਣਾ ਸੀ, ਦੋਵਾਂ ਜਣੇ ਇੱਕ ਦੂਜੇ ਨਾਲ ਬੇਹੱਦ ਮੁਹੱਬਤ ਕੀਤੀ, ਪਰ ਇਹ ਖੁਸ਼ੀਆਂ ਥੋੜਾ ਚਿਰ ਹੀ ਰਹੀਆਂ। ਥੋੜਾ ਚਿਰ ਹੀ ਜੋ ਵਿਆਹ ਦਾ ਚਾਅ ਰਿਹਾ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਤਕਰਾਰ ਰਹਿਣ ਲੱਗ ਗਏ, ਕਿਉਂਕਿ ਦੋਨੋਂ ਹੀ ਮਾਡਰਨ ਸੀ, ਪੜ੍ਹੀ ਲਿਖੀ ਨੈਣਾ ਵੀ ਬਹੁਤ ਸੀ ਤੇ ਦੂਜੇ ਪਾਸੇ ਜੋ ਕਿ ਤਿਆਰੀ ਕਰ ਰਿਹਾ ਸੀ ਅਮਨਦੀਪ, ਕਿਉਂਕਿ ਮਾਡਰਨ ਜ਼ਮਾਨੇ ਦੇ ਜੋ ਬੱਚੇ ਹੁੰਦੇ ਨੇ ਇਹਨਾਂ ਦੀ ਜੋ ਸੋਚ ਹੈ ਉਹ ਦਿਮਾਗੀ ਪੱਧਰ ਬਹੁਤ ਉੱਚਾ ਹੋ ਜਾਂਦਾ ਹੈ। ਇਹ ਰਿਸ਼ਤਿਆਂ ਦੀ ਭਾਵਨਾਵਾਂ ਨੂੰ ਘੱਟ ਸਮਝਦੇ ਨੇ, ਪਰ ਇਸ ਤੋਂ ਪਹਿਲਾਂ ਕੀ ਹੁੰਦਾ ਕਿ ਭਾਵਨਾਵਾਂ ਦੇ ਵਿੱਚ ਤਾਂ ਬਹਿ ਜਾਂਦੇ ਨੇ, ਪਰ ਅਸਲ ਜੋ ਫੀਲਿੰਗ ਹੁੰਦੀ ਹੈ ਰਿਸ਼ਤਿਆਂ ਦੀ, ਉਹ ਇਹ ਸਮਝ ਨਹੀਂ ਪਾਉਂਦੇ। ਉਸ ਦੇ ਲਈ ਬਹੁਤ ਦੇਰ ਇਹਨਾਂ ਨੂੰ ਲੱਗ ਜਾਂਦੀ ਹੈ। ਅਮਨਦੀਪ ਸਿੰਘ ਜੋ ਕਿ ਤਿਆਰੀ ਕਰ ਰਿਹਾ ਸੀ, ਉਸ ਦਾ ਸੁਪਨਾ ਸੀ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂ, ਜ਼ਿੰਦਗੀ ਦੇ ਵਿੱਚ ਅਗਾਂਹ ਵਧਾਂ ਅਤੇ ਮੈਂ ਆਪਣਾ ਨਾਮ ਰੋਸ਼ਨ ਕਰਾਂ, ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰਾਂ। ਅਤੇ ਉਸਨੇ ਆਪਣੀ ਪੜ੍ਹਾਈ ਜਾਰੀ ਰੱਖੀ ਅਤੇ ਪੁਲਿਸ ਦੀ ਤਿਆਰੀ ਉਹ ਕਰਦਾ ਰਿਹਾ। ਨੈਣਾ ਜੋ ਉਮੀਦ ਕਰਦੀ ਸੀ ਕਿ ਵਿਆਹ ਤੋਂ ਬਾਅਦ ਉਸ ਦੀ ਜ਼ਿੰਦਗੀ ਸ਼ਾਨਦਾਰ ਹੋਵੇਗੀ, ਉਸਨੇ ਬਹੁਤ ਸੁਪਨੇ ਦੇਖੇ ਸੀ ਕਿ ਅਮਨਦੀਪ ਮੈਨੂੰ ਟਾਈਮ ਦੇਵੇਗਾ, ਅਸੀਂ ਇੱਥੇ ਘੁੰਮਣ ਜਾਵਾਂਗੇ। ਉਹ ਬਾਰ-ਬਾਰ ਅਮਨਦੀਪ ਨੂੰ ਕਹਿੰਦੀ, ਅੱਜ ਆਪਾਂ ਸ਼ਾਪਿੰਗ ਕਰਨ ਚੱਲੀਏ, ਆਪਾਂ ਘੁੰਮਣ ਚੱਲੀਏ, ਤਾਂ ਅਮਨਦੀਪ ਅੱਗੋਂ ਟੋਕ ਦਿੰਦਾ ਕਿ ਮੈਂ ਤਿਆਰੀ ਕਰਨੀ ਹੈ, ਮੈਂ ਪੜ੍ਹਨਾ ਹੈ, ਮੈਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ। ਤੇ ਇਸ ਗੱਲ ਨੂੰ ਲੈ ਕੇ ਜੋ ਉਹਨਾਂ ਦੋਨਾਂ ਦੇ ਵਿਚਕਾਰ ਤਕਰਾਰ ਹੈ, ਉਹ ਵੱਧਦੀ ਜਾਂਦੀ ਸੀ। ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਕਿ ਕਈ ਵਾਰ ਇੱਕ ਦੂਜੇ ਦੇ ਹੱਥੋਂ ਪਾਈ ਵੀ ਹੋ ਜਾਂਦੀ। ਹੁਣ ਨੈਣਾ ਇਹ ਸਮਝਦੀ ਸੀ ਕਿ ਮੈਂ ਵੀ ਆਪਣੇ ਸ਼ੌਂਕ ਪੂਰੇ ਕਰਨੇ ਆ, ਮੈਂ ਅਮਨਦੀਪ ਦੇ ਪਿੱਛੇ ਤਾਂ ਆਈ ਹਾਂ, ਪਰ ਹੁਣ ਇਹ ਮੇਰੇ ਸ਼ੌਂਕ ਪੂਰੇ ਨਹੀਂ ਕਰਦਾ, ਹੁਣ ਮੈਂ ਕੀ ਕਰਾਂ? ਕਿਉਂਕਿ ਅਮਨਦੀਪ ਉਸ ਦੇ ਅੰਦਰ ਲਗਨ ਸੀ। ਉਸਨੇ ਕਿਹਾ ਸੀ, ਇੱਕ ਵਾਰ ਮੈਂ ਪੜ੍ਹ ਲਵਾਂ, ਮੈਂ ਕਾਮਯਾਬ ਹੋ ਜਾਵਾਂ, ਫਿਰ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰਾ ਦੇਵਾਂਗਾ, ਗੱਡੀਆਂ, ਕੋਠੀਆਂ, ਕਾਰਾਂ ਸਭ ਅੱਗੇ ਪਿੱਛੇ ਫਿਰਨਗੀਆਂ ਆਪਣੇ। ਪਰ ਨੈਣਾ ਨੂੰ ਇਹ ਸਭ ਕੁਝ ਮਜ਼ਾਕ ਹੀ ਲੱਗਦਾ ਸੀ। ਉਸ ਨੂੰ ਤਾਂ ਮੌਕੇ ਤੇ ਇਹੀ ਉਮੀਦ ਸੀ ਕਿ ਅੱਜ ਅਮਨਦੀਪ ਮੇਰੇ ਵਾਸਤੇ ਕੁਝ ਕਰੇ ਅਤੇ ਮੈਨੂੰ ਸ਼ਾਪਿੰਗ ਕਰਾਵੇ, ਮੈਨੂੰ ਘੁਮਾਵੇ ਫਿਰਾਵੇ। ਉਸਨੇ ਸੋਚਿਆ ਤਾਂ ਇਹ ਸੀ ਕਿ ਵਿਆਹ ਤੋਂ ਬਾਅਦ ਉਸ ਦੀ ਜ਼ਿੰਦਗੀ ਸ਼ਾਨਦਾਰ ਹੋਵੇਗੀ, ਪਰ ਦੋਸਤੋ, ਨੈਣਾ ਦੀ ਜੋ ਜ਼ਿੰਦਗੀ ਹੈ ਉਹ ਹੋਰ ਜ਼ਿਆਦਾ ਮੰਦਭਾਗੀ ਹੋ ਗਈ। ਉਹ ਅੰਦਰੋਂ ਅੰਦਰੀ ਸੋਚਣ ਲੱਗੀ ਕਿ ਇਸ ਤੋਂ ਚੰਗਾ ਤਾਂ ਮੈਂ ਇਸ ਨਾਲ ਵਿਆਹ ਹੀ ਨਾ ਕਰਵਾਉਂਦੀ। ਜੋ ਅਮਨਦੀਪ ਹੈ, ਉਸ ਦਾ ਸਾਰਾ ਧਿਆਨ ਸੀ ਆਪਣੀ ਮਿਹਨਤ ਦੇ ਉੱਪਰ ਤੇ ਆਪਣੇ ਕੈਰੀਅਰ ਦੇ ਉੱਪਰ, ਤੇ ਉਹ ਨੈਣਾ ਨੂੰ ਟਾਈਮ ਨਹੀਂ ਸੀ ਦਿੰਦਾ, ਤੇ ਨੈਣਾ ਹੁਣ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਨ ਲੱਗੀ। ਅਮਨ ਦੀ ਕਾਮਯਾਬੀ ਦੀ ਭੁੱਖ ਜੋ ਵੱਧਦੀ ਗਈ ਅਤੇ ਨੈਣਾ ਨਾਲੋਂ ਦੂਰੀ ਵੀ, ਅਤੇ ਉਹ ਘਰ ਵੀ ਘੱਟ ਆਉਂਦਾ ਅਤੇ ਨੈਣਾ ਨੂੰ ਸਮਾਂ ਵੀ ਨਹੀਂ ਦਿੰਦਾ, ਕਿਉਂਕਿ ਸਾਰਾ ਦਿਨ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਕਿਤਾਬਾਂ ਪੜ੍ਹਦਾ ਰਹਿੰਦਾ। ਹੁਣ ਨੈਣਾ ਜੋ ਸੀ ਇੱਕ ਘਰ ਦੀ ਗ੍ਰਹਿਣੀ ਬਣ ਚੁੱਕੀ ਸੀ ਤੇ ਹੁਣ ਉਸ ਦੀ ਜ਼ਿੰਦਗੀ ਦੀ ਰੁਚੀ ਹੈ ਉਹ ਅਮਨਦੀਪ ਨਾਲੋਂ ਖਤਮ ਹੋਣ ਲੱਗੀ। ਲੜਾਈਆਂ ਵਧਣ ਲੱਗੀਆਂ। ਨੈਣਾ ਨੇ ਆਖਰਕਾਰ ਅਮਨ ਨੂੰ ਚੁਣਨ ਦੀ ਗੱਲ ਕੀਤੀ ਕਿ ਜਾਂ ਤਾਂ ਤੂੰ ਉਸ ਦਾ ਪਿਆਰ ਚੁਣ ਲਾ, ਜਾਂ ਤਾਂ ਮੈਨੂੰ ਚੁਣ ਲਾ, ਜਾਂ ਤੂੰ ਆਪਣਾ ਸੁਪਨਾ ਚੁਣ ਲਾ। ਹੁਣ ਗੱਲ ਅੱਧ ਵਿਚਾਲੇ ਆ ਕੇ ਖੜ੍ਹੀ ਹੋ ਗਈ ਤੇ ਅਮਨ ਨੇ ਇਹੀ ਚੁਣਿਆ ਕਿ ਮੈਂ ਜੋ ਬਚਪਨ ਤੋਂ ਸੁਪਨਾ ਦੇਖਿਆ, ਮੈਂ ਉਹੀ ਚੁਣੂੰਗਾ, ਮੈਂ ਇੱਕ ਸਫਲ SP ਬਣਾਂਗਾ। ਆਹਿਸਤਾ ਆਹਿਸਤਾ ਦੋਨਾਂ ਦੇ ਵਿੱਚ ਦੂਰੀ ਵੱਧ ਗਈ। ਝਗੜੇ, ਗਲਤ ਫਹਿਮੀਆਂ ਤੇ ਤਣਾਅ ਨੇ ਦੋਨਾਂ ਨੂੰ ਹਾਲਾਤ ਤੋਂ ਇਤਨੀ ਮਾੜੀ ਕਰ ਦਿੱਤਾ ਅਤੇ ਪਹੁੰਚਾ ਦਿੱਤਾ ਕਿ ਨੈਣਾ ਨੇ ਤਲਾਕ ਲਈ ਦਾਅਵਾ ਦਾਇਰ ਕਰ ਦਿੱਤਾ। ਅਮਨ ਜੋ ਕਿ ਇੱਕ ਦਿਨ SP ਬਣਨ ਦੀ ਤਿਆਰੀ ਕਰ ਰਿਹਾ ਸੀ, ਹੁਣ ਆਪਣੀ ਤਕਦੀਰ ਬਣਾਉਣ ਵਿੱਚ ਲੱਗਿਆ ਰਿਹਾ। ਉਹ ਆਪਣੀ ਲੜਾਈ ਲੜ ਰਿਹਾ ਸੀ, ਪਰ ਨੈਣਾ ਜੋ ਇੱਕ ਪਿਆਰ ਭਰੀ ਜ਼ਿੰਦਗੀ ਦੀ ਆਸ ਕਰ ਰਹੀ ਸੀ, ਤਨਹਾਈ ਵਿੱਚ ਰਹਿ ਗਈ। ਕੁਝ ਸਮੇਂ ਬਾਅਦ ਨੈਣਾ ਨੇ ਇੱਕ ਹੋਰ ਵਿਆਹ ਕਰ ਲਿਆ। ਕਿਸਮਤ ਨੇ ਇਹ ਵੀ ਲਿਖਿਆ ਸੀ ਕਿ ਇਹ ਵਿਆਹ ਵੀ ਨਹੀਂ ਚੱਲੇਗਾ। ਦੂਜਾ ਪਤੀ ਜੋ ਕੁਝ ਸਮੇਂ ਬਾਅਦ ਉਸ ਨੂੰ ਛੱਡ ਗਿਆ। ਨੈਣਾ ਹੁਣ ਇਕੱਲੀ ਰਹਿ ਗਈ, ਬਿਨਾਂ ਆਰਥਿਕ ਸਾਧਨਾਂ ਦੇ। ਅਮਨ ਜੋ ਕਿ ਹੁਣ SP ਬਣ ਚੁੱਕਿਆ ਸੀ ਤੇ ਪਹੁੰਚ ਗਿਆ ਸ੍ਰੀ ਗੁਰਦੁਆਰਾ Fatehgarh Sahib ਮੱਥਾ ਟੇਕਣ। ਜਦੋਂ ਗੁਰਦੁਆਰਾ ਸਾਹਿਬ ਦੇ ਬਾਹਰ ਆਉਂਦਾ ਹੈ ਤਾਂ ਚੌਂਕ ਦੇ ਉੱਪਰ ਨਜ਼ਰ ਉਸ ਦੀ ਇੱਕ ਔਰਤ ਉੱਪਰ ਪੈਂਦੀ ਹੈ ਜੋ ਖਿਡੌਣੇ ਵੇਚ ਰਹੀ ਸੀ। ਉਸਨੇ ਧਿਆਨ ਨਾਲ ਦੇਖਿਆ ਉਹ ਤਾਂ ਨੈਣਾ ਸੀ। ਅਮਨ ਨੇ ਇੱਕ ਪਲ ਨਹੀਂ ਸੋਚਿਆ ਕਿ ਇਹ ਉਹੀ ਨੈਣਾ ਹੈ ਜਿਸ ਨੂੰ ਉਹ ਇੱਕ ਵਾਰ ਦਿਲੋਂ ਜਾਨੋਂ ਪਿਆਰ ਕਰਦਾ ਸੀ। ਉਸ ਦੇ ਦਿਲ ਵਿੱਚ ਪਛਤਾਵਾ ਹੋਇਆ, ਪਰ ਸਮਾਂ ਹਮੇਸ਼ਾ ਦੇ ਲਈ ਬਦਲ ਚੁੱਕਿਆ ਸੀ। ਨੈਣਾ ਨੇ ਵੀ ਅਮਨ ਨੂੰ ਵੇਖਿਆ, ਉਹ ਕੁਝ ਨਹੀਂ ਬੋਲੀ। ਉਸ ਦੇ ਹੰਝੂ ਠੰਡੇ ਹੋ ਗਏ ਸਨ। ਹੁਣ ਉਹ ਕਿਸੇ ਉਮੀਦ ਵਿੱਚ ਨਹੀਂ ਸੀ। ਅਮਨ ਨੇ ਆਪਣੇ ਬਟੂਏ ਵਿੱਚੋਂ ਪੈਸੇ ਕੱਢੇ ਤੇ ਨੈਣਾ ਵੱਲ ਵਧਾਇਆ। ਨੈਣਾ ਨੇ ਹੌਲੀ ਜਿਹੇ ਹੱਸ ਕੇ ਕਿਹਾ, "ਮੈਂ ਹੁਣ ਦਾਨ ਨਹੀਂ, ਖਰੀਦਦਾਰੀ ਚਾਹੁੰਦੀ ਹਾਂ, ਖਿਡੌਣੇ ਲੈਣੇ ਨੇ।" ਅਮਨ ਨੇ ਹੌਲੀ ਹੱਥ ਹਟਾ ਲਿਆ। ਉਹ ਜਾਣਦਾ ਸੀ ਕਿ ਉਹ ਸਭ ਕੁਝ ਹਾਰ ਚੁੱਕਾ ਸੀ, ਪਿਆਰ, ਰਿਸ਼ਤਾ, ਇਤਬਾਰ ਤੇ ਨੈਣਾ। ਕੁਝ ਰਿਸ਼ਤੇ ਪੈਸਿਆਂ ਨਾਲ ਨਹੀਂ, ਸਮੇਂ ਤੇ ਧਿਆਨ ਨਾਲ ਬਣਦੇ ਨੇ। ਅਮਨ ਨੇ ਆਪਣਾ ਕੈਰੀਅਰ ਬਣਾ ਲਿਆ, ਪਰ ਨੈਣਾ ਅੱਜ ਵੀ ਇੱਕ ਨਵੇਂ ਭਵਿੱਖ ਦੀ ਤਲਾਸ਼ ਵਿੱਚ ਸੀ। ਕਦੇ-ਕਦੇ ਹੰਝੂਆਂ ਦੀ ਕੀਮਤ ਤਲਾਕ ਤੋਂ ਬਾਅਦ ਵੀ ਸਮਝ ਆਉਂਦੀ ਹੈ। ਹੁਣ ਦੋਸਤੋ, ਤੁਸੀਂ ਇਸ ਕਹਾਣੀ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦਿਓ ਕਿ ਇਸ ਦੇ ਵਿੱਚ ਗਲਤੀ ਕਿਸ ਦੀ ਹੈ? ਜੋ ਅਮਨਦੀਪ ਆ, ਉਸਨੇ ਆਪਣਾ ਕੈਰੀਅਰ ਬਣਾਇਆ ਤੇ ਨੈਣਾ ਜੋ ਕਿ ਸਿਰਫ ਪਿਆਰ ਚਾਹੁੰਦੀ ਸੀ। ਹੁਣ ਨੈਣਾ ਨੇ ਤਲਾਕ ਲੈ ਲਿਆ ਤੇ ਨੈਣਾ ਦੀਆਂ ਅੱਖਾਂ ਦੇ ਵਿੱਚ ਹਜੇ ਵੀ ਜੋ ਪਿਆਰ ਦੀ ਭੁੱਖ ਹੈ ਤੇ ਉਹ ਪਿਆਰ ਹੀ ਤਾਂ ਮੰਗਦੀ ਸੀ ਅਮਨਦੀਪ ਦੇ ਕੋਲੋਂ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।